ਲੰਬੇ ਸਮੇਂ ਤੋਂ ਪੜ੍ਹਾਈ ਕਰਨ ਦੇ ਲਈ ਗਈ ਬਟਾਲਾ ਦੀ ਧੀ ਜਦ ਪੜ੍ਹਾਈ ਪੂਰੀ ਕਰਕੇ ਵਿਦੇਸ਼ ਤੋਂ ਅਚਾਨਕ ਵਾਪਸ ਪਰਤ ਕੇ ਆਪਣੇ ਘਰ ਆਈ ਤਾਂ ਭਰਾ ਨੂੰ ਉਸ ਦੇ ਜਨਮਦਿਨ ਦਾ SURPRISE ਦਿੱਤਾ, ਤਾਂ ਫਿਰ ਦੋਵੇਂ ਭੈਣ ਭਰਾ ਭਾਵੁਕ ਹੋ ਗਏ। ਭਰਾ ਦਾ ਆਪਣੀ ਭੈਣ ਦੇ ਲਈ ਪਿਆਰ ਵੇਖ ਕੇ ਇੱਕ ਵਾਰ ਰੂਹ ਖੁਸ਼ ਹੋ ਜਾਵੇਗੀ। ਉੱਥੇ ਹੀ ਪੂਰਾ ਪਰਿਵਾਰ ਆਪਣੀ ਧੀ ਨੂੰ ਗਲ ਲਗਾ ਕੇ ਖੁਸ਼ੀ ਮਨਾ ਰਿਹਾ ਹੈ।
ਇਹਦੇ 'ਚ?
ਉਹ ਪਲ ਮੈਂ ਇਦਾਂ ਬਿਆਨ ਨਹੀਂ ਕਰ ਸਕਦੀ, ਕਿਉਂਕਿ ਉਹ ਚੀਜ਼ ਬੰਦਾ ਫੀਲ ਕਰਦਾ ਕਿ ਭੈਣ ਭਰਾਵਾਂ 'ਚ ਜੋ ਸਾਡਾ ਪਿਆਰ ਆ, ਉਹ ਮੈਂ ਉਦਣ ਹੋਰ ਜ਼ਿਆਦਾ ਫੀਲ ਕੀਤਾ ਕਿ ਦੂਰ ਹੋਣ ਦੇ ਨਾਲ ਵੀ ਬੰਦੇ 'ਚ ਜ਼ਿਆਦਾ ਪਿਆਰ ਵੱਧਦਾ, ਮੈਂ ਇਹ ਸੋਚਦੀ ਆ। ਤੇ ਜਿੰਨਾ ਚੱਕ ਮੈਂ ਉੱਥੇ ਹੀ, ਮੈਨੂੰ ਐਂ ਲੱਗਦਾ ਕਿ ਸਾਡਾ ਪਿਆਰ ਹੋਰ ਵਧਿਆ ਵਾ, ਤੇ ਉਦਣ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਿਸੇ ਨੂੰ ਪਤਾ ਸੀ ਤੁਸੀਂ ਆ ਰਹੇ ਵਾਪਸ ਬਟਾਲੇ?
ਨਹੀਂ, ਬਟਾਲੇ ਚ ਆਉਣ ਦਾ ਕਿਸੇ ਨੂੰ ਨਹੀਂ ਪਤਾ ਸੀ। ਬਾਕੀ ਮੈਂ ਕੈਨੇਡਾ ਤੋਂ ਇੰਡੀਆ ਆਉਣੀ ਆ, ਮੇਰੇ ਪਾਪਾ ਨੂੰ ਹਲਕਾ ਫੁਲਕਾ ਪਤਾ ਸੀ, ਜ਼ਿਆਦਾ ਨਹੀਂ।
ਅੱਛਾ, 3 ਸਾਲ ਦਾ ਗੈਪ ਰਿਹਾ ਦੋਨਾਂ ਦੇ ਵਿੱਚ, ਭੈਣ ਭਰਾ ਦੇ ਵਿੱਚ। ਉਹ ਪਲ ਫਿਰ 3 ਸਾਲ ਲਗਾਤਾਰ ਯਾਦਾਂ ਉਸੇ ਤਰੀਕੇ ਨਾਲ ਭਰਾ ਦੀਆਂ ਆਉਂਦੀਆਂ ਹੋਣਗੀਆਂ, ਪਰਿਵਾਰ ਦੀਆਂ।
ਹਾਂਜੀ, ਬਾਕੀ ਅੱਜ ਕੱਲ ਤੇ ਵੀਡੀਓ ਕਾਲ ਆ, ਆਪਾਂ ਟਾਈਮ ਸਾਰੇ ਕੱਢ ਕੇ ਗੱਲ ਜ਼ਰੂਰ ਕਰਦੀ ਸੀ। ਮੈਂ ਕਦੀ ਇੱਕ ਦਿਨ ਵੀ ਇਦਾਂ ਦਾ ਨਹੀਂ ਕਿ ਮੈਂ ਘਰ ਕਦੀ ਫੋਨ ਨਾ ਕੀਤਾ ਹੋਵੇ ਜਾਂ ਮੈਂ ਇਹਨਾਂ ਨਾਲ ਗੱਲ ਨਾ ਕੀਤੀ ਹੋਵੇ। ਮੈਂ ਕੈਨੇਡਾ ਸਟੱਡੀ ਕੀਤੀ ਹੈ ਜਨਰਲ ਆਰਟਸ ਐਂਡ ਸਾਇੰਸ। ਮੇਰਾ ਕਾਲਜ ਹੀ ਸੈਂਟ ਲਾਰੈਂਸ ਕਾਰਨਵਾਲ 'ਚ, ਇਹ ਮੌਂਟਰੀਅਲ ਦੇ ਕੋਲ ਆ, ਛੋਟਾ ਜਿਹਾ ਸ਼ਹਿਰ ਕਾਰਨਵਾਲ। ਤੇ ਮੈਂ ਕਹਿੰਦੀ ਆ ਕਿ ਹਿਊਮਰ ਜਿਹੜਾ ਵਾ ਇਹ ਬਸ ਵਧੀ ਜਾਂਦਾ ਵਾ, ਨਿਊਜ਼ is fake news ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਿਆ ਵਾ। ਮੈਂ ਆਹੀ ਕਹਿੰਦੀ ਆ ਕਿ ਜੇ ਕਿਸੇ ਨੇ ਫੋਰਨ ਜਾਣਾ ਵਾ, ਉਹ ਜਿਹੜੀਆਂ ਚਾਰ ਕੁ ਉਹਨਾਂ ਨੂੰ ਸਿਟੀਜ਼ ਦੇ ਨਾਮ ਪਤਾ ਵਾ, ਪਲੀਜ਼ ਉੱਥੇ ਨਾ ਜਾਓ।
ਨਹੀਂ, ਮੈਨੂੰ ਥੋੜਾ ਥੋੜਾ ਪਤਾ ਸੀ। ਕਿਉਂ ਪਤਾ ਸੀ ਕਿ ਇਹ ਕਹਿੰਦੀ ਸੀ ਕਿ ਮੰਮਾ, ਮੈਂ ਤੁਹਾਡੀ ਸਾਲਗਿਰਾ ਤੇ ਆਉਣਾ ਆ 25 ਤਰੀਕ ਨੂੰ। ਤੇ ਮੇਰੀ ਇੱਕ ਦੋਸਤ ਆ, ਆਪਾਂ ਸ਼ਾਪਿੰਗ ਲਈ ਦੋਨੋਂ ਗਏ ਆ ਤੇ ਉੱਥੇ ਗੱਲ ਚੱਲਦਾ ਚੱਲਦਾ ਕਹਿੰਦੀ, ਪਤਾ ਉਹਨੂੰ ਵੀ ਸੀ, ਮੇਰੀ ਬੇਟੀ ਨੂੰ ਵੀ, ਉਹ ਛੋਟੇ ਬੇਟੇ ਨੇ ਦੱਸਿਆ ਸੀ। ਤੇ ਕਹਿੰਦੀ 25 ਨੂੰ ਤੇ ਤੇਰੀ ਮੈਰਿਜ ਐਨੀਵਰਸਰੀ ਨਹੀਂ ਆ, ਤੇ ਤੂੰ ਕਿੱਦਾਂ ਕਹੀ ਜਾਂਦੀ ਕਿ 25 ਨੂੰ ਆਊਗੀ? ਮੈਂ ਕਿਹਾ ਵਾਕਈ, ਮੈਂ ਕਿਹਾ ਆਣਾ ਤਾਂ ਉਹਨੇ 20 ਨੂੰ ਸੀ, ਐਨੀਵਰਸਰੀ ਤੇ ਮੇਰੀ 20 ਨੂੰ ਆ ਤੇ 25 ਨੂੰ ਕਹੀ ਜਾ ਰਹੇ। ਕੁਛ ਵੀ ਨਹੀਂ ਸੀ ਮੈਨੂੰ ਪਤਾ। ਉਸ ਤੋਂ ਬਾਅਦ ਇਹਦੇ ਪਾਪਾ ਨੇ ਜਦੋਂ ਮੈਨੂੰ ਫੋਨ ਕੀਤਾ ਕਿ ਇੰਨੇ ਟਾਈਮ ਤੱਕ ਤੁਸੀਂ ਏਅਰਪੋਰਟ ਤੇ ਪਹੁੰਚ ਜਾਓ, ਫਿਰ ਮੈਨੂੰ ਪਤਾ ਲੱਗਾ ਕਿ ਕੰਚਨ ਆ ਰਹੀ ਆ। ਤੇ ਸਭ ਨੂੰ, ਜਿੱਦਾਂ ਇਹਦੇ ਦੋਸਤਾਂ ਨੂੰ, ਹਿੰਮਤ ਦੇ ਦੋਸਤਾਂ ਨੂੰ ਪਤਾ ਸੀ, ਉਹਨਾਂ ਨੇ ਵੀ ਫਿਰ ਮੈਨੂੰ ਪੁੱਛਿਆ ਕਿ ਮੰਮਾ, ਤੁਸੀਂ ਵੀ ਆ ਜਾਓ, ਅਸੀਂ ਚੱਲੇ ਆ। ਮੈਂ ਕਿਹਾ ਤੁਸੀਂ ਚੱਲੇ ਕਿੱਥੇ? ਕਹਿੰਦੇ ਬਸ ਅਸੀਂ ਮੇਲਾ ਵੇਖਣ ਚੱਲੇ ਆ। ਕੋਈ ਸਕੂਟਰੀ ਤੇ ਪਹੁੰਚੇ ਤੇ ਕੋਈ ਗੱਡੀ ਤੇ ਪਹੁੰਚੇ, ਜਿੰਨੇ ਵੀ ਕਿਸੇ ਚੀਜ਼ ਤੇ ਪਹੁੰਚਣਾ ਪਹੁੰਚ ਜਾਓ ਏਅਰਪੋਰਟ ਤੇ। ਅਸੀਂ ਫਿਰ ਦੋਨੋਂ ਮਾਂ ਬੇਟਾ ਆਪਣੀ ਗੱਡੀ ਤੇ ਪਹੁੰਚੇ ਉੱਥੇ ਅੰਮ੍ਰਿਤਸਰ, ਨਾਲ ਮੇਰੀ ਭਤੀਜੀ ਸੀ। ਉਸ ਤੋਂ ਬਾਅਦ ਸਾਰੇ ਘਰ ਨੂੰ ਪਤਾ ਲੱਗ ਗਿਆ, ਬਟ ਹਿੰਮਤ ਨੂੰ ਨਹੀਂ ਸੀ ਪਤਾ ਹੈਗਾ, ਕਿਉਂਕਿ ਹਿੰਮਤ ਦਾ ਬਰਥਡੇ ਸੀ ਤੇ ਬਰਥਡੇ ਨੂੰ SURPRISE ਦੇਣਾ ਸੀ ਕੰਚਨ ਨੇ। ਤੇ ਹਮੇਸ਼ਾ ਹਿੰਮਤ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ ਕਿ ਮੈਨੂੰ ਭੈਣ ਤੋਂ ਕਿਸੇ ਚੀਜ਼ ਦੀ ਲੋੜ ਨਹੀਂ ਆ।